ਵਿਆਹ ਵਾਲਾ ਦਿਨ ਯਾਦ ਆ ਤੁਹਾਨੂੰ, ਮਤਲਬ ਕੁਝ ਖਾਸ ਉਸ ਉਸ ਦਿਨ ਦਾ?
ਹਾਂਜੀ।
ਜਿਵੇਂ ਆਪਾਂ ਨੂੰ ਹੁੰਦਾ ਨਾ ਕਿ ਵੀ ਅ, ਮੇਰੇ ਵਿਆਹ 'ਚ ਆਹ ਚੀਜ਼ ਬੜੀ ਸੋਹਣੀ ਸੀਗੀ ਬਾਕੀਆਂ ਨਾਲੋਂ, ਹਨਾ? ਤੇ ਕਿੰਨੀ ਕੁ ਬਰਾਤ ਬਰੂਤ ਲੈ ਕੇ ਗਏ ਸੀ? ਜਿਵੇਂ ਹੁੰਦਾ ਵੀ ਕ- ਅ, ਕਈ ਤਾਂ ਵਿਆਹ ਇਹੋ ਜਿਹੇ ਹੁੰਦੇ ਆ ਜਿੱਥੇ ਦੇਖੀ ਦੇ ਕੁੜੀਆਂ ਦੇ ਮਾਂ ਪਿਓ ਵਿਚਾਰੇ ਹਨਾ ਇੱਕ ਅੱਡੀ ਤੇ ਹੀ ਖੜੇ ਹੁੰਦੇ ਆ ਵੀ ਕੁਛ ਆਹ ਗਲਤੀ ਨਾ ਹੋ ਜਾਏ, ਇੱਦਾਂ ਨਾ ਹੋ ਜਾਏ।
ਅ, ਹਾਂਜੀ ਹਾਂਜੀ।
ਕਈ ਵਿਆਹ 'ਚ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਕੁੜੀ ਦੇ ਮਾਂ ਪਿਓ ਕਿਹੜੇ ਨੇ ਤੇ ਮੁੰਡੇ ਦੇ ਕਿਹੜੇ ਨੇ, ਹਨਾ?
ਹਾਂਜੀ, ਵਿਆਹ ਵਾਲੇ ਅਸਲ 'ਚ ਸਾਡੇ ਮੇਰੇ ਜਿੰਨੇ ਵੀ ਨਾ ਮੇਰੇ ਕਜ਼ਨ ਬ੍ਰਦਰ ਸਿਸਟਰ, ਹੋਰ ਵੀ ਜਿੰਨੇ ਵੀ ਰਿਸ਼ਤੇਦਾਰ ਹੈ, ਭੂਆ ਦੇ ਜ- ਸਾਰੇ ਬਾਹਰੋਂ ਆਏ ਹੋ ਸੀਗੇ।
ਹਾਂਜੀ। ਹੂੰ।
ਮਤਲਬ ਬਹੁਤ ਅ, ਘੱਟ ਹੁੰਦੇ ਚਾਂਸ ਕਿਸੇ ਵਿਆਹ ਦੇ ਵਿੱਚ ਜਦ ਸਾਰੇ ਬਾਹਰੋਂ ਆਏ ਹੁੰਦੇ ਆ, ਅਤੇ ਬਹੁਤ ਜ਼ਿਆਦਾ ਮਤਲਬ ਬਰਾਤ ਕਾਫੀ ਸੀਗੀ।
ਹੂੰ।
ਅਸੀਂ ਸਿਰਫ ਇਹਨਾਂ ਨੂੰ ਇਹੀ ਕਿਹਾ ਸੀਗਾ, ਅਸੀਂ ਪਿੰਡ 'ਚ ਹੀ ਕਰਨਾ ਵਿਆਹ, ਕਿਸੇ ਪੈਲਸ 'ਚ ਨਹੀਂ ਕਰਨਾ, ਅਤੇ ਖਾਣ ਪੀਣ ਦਾ ਪ੍ਰਬੰਧ ਵਧੀਆ ਹੋਵੇ, ਹੋਰ ਅਸੀਂ ਕੁਛ ਲੈਣਾ ਦੇਣਾ ਹੈ ਨਹੀਂ, ਨਾ ਹੀ ਲੈ ਲਿਆ ਕੁਛ ਵੀ।
ਅੱਛਾ ਜੀ। ਹੂੰ। ਹਾਂਜੀ। ਹੂੰ। ਹਾਂਜੀ।
ਅਤੇ ਗੱਡੀ ਨ- ਗੜ੍ਹਸ਼ੰਕਰ ਇੱਕ ਕੋਈ ਗੱਡੀ ਸੀਗੀ, ਪੁਰਾਣੀ ਗੱਡੀ ਖੜ੍ਹੀ ਸੀ, ਸ਼ਿਵਰਲੇਟ ਇੰਪਾਲਾ, ਉਹ ਫਿਰ ਕਰਾ ਲਈ ਸੀ ਗੱਡੀ, ਮਤਲਬ
ਹੂੰ। ਅੱਛਾ ਜੀ। ਹੂੰ।
ਡੋਲੀ ਲਈ।
ਡੋਲੀ ਆਈ, ਅਤੇ ਉਹਦੇ 'ਤੇ ਫੁੱਲ ਉਸ ਟਾਈਮ ਫੁੱਲ ਦੂਜੇ ਲਗਾਉਂਦੇ ਹੁੰਦੇ ਸੀ, ਗੁਲਾਬ ਗੁਲਾਬ ਦੇ ਨਹੀਂ, ਉਹ ਗੇਂਦੇ ਦੇ, ਉਹ ਫੁੱਲ ਲਗਾਏ ਹੋਏ ਸੀਗੇ।
ਹੂੰ। ਹਾਂਜੀ।
ਅਤੇ ਅਸੀਂ ਇੱਥੋਂ ਤਾਂ ਅਸੀਂ ਡੇਢ ਕਿਲੋਮੀਟਰ 'ਚ ਜਾ ਸਕਦੇ ਸੀ,
ਹੂੰ,
ਫਿਰ ਸਿੱਧੇ ਨਹੀਂ
ਇੱਧਰੋਂ ਨਹੀਂ ਗਏ, ਫਿਰ ਅਸੀਂ
ਫਿਰ ਉਹ ਵਲ ਕੇ ਗਏ ਹੋਵੋਗੇ।
ਗਏ, ਘੁੰਮ ਕੇ ਗਏ
ਅਸੀਂ ਘੁੰਮ ਕੇ ਗਏ। ਅਤੇ ਉਹ ਫਿਰ
ਹਾਂਜੀ।
ਪੂਰਾ।
ਘੁੰਮ ਕੇ ਗਏ ਤਾਂ ਗੱਡੀਆਂ ਇੰਨੀਆਂ ਸੀਗੀਆਂ ਨਾ ਉਸ ਟਾਈਮ, ਸਮਝ ਲਓ ਇਹਨਾਂ ਦੇ ਪਿੰਡ ਤੋਂ ਲੈ ਕੇ ਦੋ ਪਿੰਡ ਤੱਕ ਗੱਡੀਆਂ ਇੱਦਾਂ ਹੀ ਲੱਗੀਆਂ ਸੀ, ਕਿਉਂਕਿ ਸੜਕ ਛੋਟੀ ਹੁੰਦੀ ਸੀ, ਲਗਾਤਾਰ ਇਸ ਤਰ੍ਹਾਂ ਸੀਗਾ।
ਹਾਂਜੀ। ਹੂੰ।
ਅਤੇ ਬਹੁਤ ਜ਼ਿਆਦਾ ਜਿੱਦਾਂ ਜਿੱਦਾਂ ਪਿ ਪੁਰਾਣਾ ਪਿੰਡਾਂ ਦਾ ਵਿਆਹ ਹੁੰਦਾ ਨਾ, ਤਾਂ ਭੰਗੜਾ ਪੈਂਦਾ ਆ, ਧੂੜ ਮਿੱਟੀ ਉੱਡਦੀ ਹੈ, ਇਸ ਤਰ੍ਹਾਂ ਦਾ ਨਜ਼ਾਰਾ ਸੀਗਾ।
ਹਾਂਜੀ। ਤੁਸੀਂ ਤਾਂ ਇੰਨੀ ਨੇੜੇ ਦੀ ਭਾਵੇਂ ਬਰਾਤੀ ਤੋਰ ਕੇ ਲੈ ਜਾਂਦੇ।
ਇਹਨਾਂ ਨੇ ਤਾਂ ਵੀ ਚਲੇ ਜਾਣਾ ਸੀ,
<laughs> ਇੱਦਾਂ ਵੀ ਚੱਲ ਜਾਣਾ
ਹਨਾ,
ਏਦਾਂ ਵੀ
ਸੀਗਾ।
ਉਹ ਕਈ ਵਿਆਹਾਂ 'ਚ ਕੁੜੀ ਵਾਲਿਆਂ ਨੂੰ ਫਿਕਰ ਹੁੰਦਾ ਭਾਈ ਗਿਆਰਾਂ ਵਜੇ ਤੋਂ ਲੇਟ ਨਾ ਹੋ ਜਾਇਓ, ਅਸੀਂ ਲਾਵਾਂ ਇੰਨੇ ਵਜੇ ਕਰਨੀਆਂ ਤੁਹਾ
ਚਲੇ ਜਾਣਾ ਸੀ।
ਦਸ ਵਜੇ ਪਹੁੰਚ ਗਏ ਸੀ ਅਸੀਂ,
ਇਹਦਾ ਪੂਰੀ ਧੁੰਦ
ਹਾਂ ਹਨਾ।
ਧੁੰਦ ਪਈ ਹੋ ਸੀ ਵੈਸੇ, ਪਰ
ਸੀ, ਪਰ ਦਸ
ਹਾਂਜੀ।
ਅਸੀਂ ਦਸ ਵਜੇ ਪਹੁੰਚ ਗਏ ਸੀ।
ਤੇ ਤਾਂ ਇੱਧਰ ਮੈਨੂੰ ਲੱਗਦਾ ਭੈਣ ਉਹਨਾਂ ਨੂੰ ਫਿਕਰ ਹੋਣਾ ਵੀ ਛੇਤੀ ਨਾ ਪਹੁੰਚ ਜਾਣ।
ਇਹ ਦਸ ਵਜੇ ਪਹੁੰਚ ਗਏ ਸੀ। ਹਾਂਜੀ ਹਾਂਜੀ,
<laughs> ਨਾ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ ਇਹੀ ਸੀ। ਮਾਮਾ ਜੀ ਹੋਣੀ ਸਾਰੇ, ਨਾਨਾ ਜੀ, ਉਹਨਾਂ ਨੂੰ ਇਹੀ ਸੀਗਾ ਕਿ ਬਸ ਜਿੱਦਾਂ ਹੁਣ ਡੈਡੀ ਹੁਣੀ ਕਿਹਾ ਸੀਗਾ ਨਾ ਕਿ ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਸਾਡੀ ਬਰਾਤ ਥੋੜੀ ਜਿੱਦਾਂ ਜ਼ਿਆਦਾ ਹੋਏਗੀ, ਕਿਉਂਕਿ ਸਾਰੇ ਸੀਗੇ ਹਨਾ।
ਹਾਂ। ਹੂੰ।
ਤੇ ਇੱਕ ਕਹਿੰਦੇ ਬਸ ਸਾਡਾ ਖਾਣ ਪੀਣ ਦਾ ਅਰੇਂਜਮੈਂਟ ਵਧੀਆ ਹੋਣਾ ਚਾਹੀਦਾ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਤੇ ਬਸ ਉਹ ਫਿਰ ਤੁਹਾਨੂੰ ਪਤਾ ਨਾ ਜਦੋਂ ਇਹ ਚੀਜ਼ਾਂ ਆ ਜਾਂਦੀਆਂ ਤਾਂ ਫਿਰ ਥੋੜਾ ਹੋਰ ਜ਼ਿਆਦਾ ਹਾਈਪਰ ਹੋ ਜਾਂਦੇ ਨਾ।
ਹਾਂਜੀ।
ਇੱਕ ਠੰਡ ਦੇ ਦਿਨ ਸੀ, ਉਹਨਾਂ ਨੂੰ ਇਹੀ ਲੱਗੀ ਜਾਂਦਾ ਸੀ ਸਾਰਿਆਂ ਨੂੰ ਕਿ ਬਸ ਕਿਤੇ ਕੋਈ ਕਮੀ ਨਾ ਰਹਿ ਜਾਏ, ਕਿਤੇ ਐ ਨਾ ਹੋ ਜਾਏ, ਬਸ ਇਹੀ ਸੀ ਸਾਰਾ ਕੁਝ।
ਹੂੰ। ਹੂੰ। ਹੂੰ, ਬਿਲਕੁਲ।
ਹਾਂਜੀ
ਵੈਸੇ ਫਿਰ ਤਾਂ ਤੁਹਾਨੂੰ ਕਿੰਨਾ ਹਨਾ ਮਜ਼ਾ ਆਇਆ ਹੋਣਾ ਵੀ ਹੁਣ ਆਪਾਂ ਪੈਲਸ ਜੇ 'ਚ ਜਾਂਦੇ ਹਾਂ ਤਾਂ ਉਹ ਵਿਆਹਾਂ 'ਚ ਉਹ ਰੰਗ ਹੀ ਨਹੀਂ ਹੈਗੇ,
ਹਾਂਜੀ,
ਨਹੀਂ।
ਹਨਾ? ਕਿੱਥੇ ਪਹਿਲਾਂ ਹਲਵਾਈ ਬੈਠਣੇ, ਘਰੇ ਟੈਂਟ ਲੱਗਣੇ, ਫਿਰ ਲੋਕਾਂ ਨੂੰ ਅਸੀਂ ਸੱਦੇ ਦਿੰਦੇ ਸੀ ਵੀ ਆਹ ਕੰਮ ਤੇਰੇ ਜਿੰਮੇ, ਆਹ ਕੰਮ ਤੇਰੇ ਜਿੰਮੇ, ਹਨਾ?
ਅ, ਬਿਲਕੁਲ ਨਹੀਂ। ਹਾਂਜੀ। ਹਾਂਜੀ, ਕਿੰਨੇ ਦਿਨ ਪਹਿਲਾਂ ਹੀ ਵਿਆਹ ਸ਼ੁਰੂ ਹੋ ਜਾਂਦਾ ਸੀ, ਹੁਣ ਤੇ ਪਤਾ ਹੀ ਨਹੀਂ ਲੱਗਦਾ, ਚਾਹੇ ਤੁਹਾਡੇ ਘਰ ਦਾ ਵੀ ਵਿਆਹ ਹੈ, ਬਸ ਇੱਕ ਦਿਨ 'ਚ ਤੁਹਾਡਾ ਵਿਆਹ ਖਤਮ ਹੋ ਜਾਂਦਾ ਹੈ ਨਾ। ਹੁਣ ਵਿਆਹ ਤੇ ਅਸੀਂ ਜਾਂਦੇ ਹਾਂ, ਬਸ ਸਾਰੇ ਆਪਣਾ ਆਪਣਾ ਟੇਬਲਾਂ ਤੇ ਬੈਠੇ ਹੁੰਦੇ ਆ, ਕਿਸੇ ਨੂੰ ਕੋਈ ਦੂਜੇ ਬੰਦੇ ਨਾਲ ਮਤਲਬ ਨਹੀਂ ਨਾ ਹੁੰਦਾ।
ਹੂੰ। ਹਾਂਜੀ।
ਤੇ ਪਰ ਉਦੋਂ ਤਾਂ ਸਾਰੇ ਘਰ ਚ ਆਉਂਦੇ ਸੀ ਉਹ ਵਿਆਹ। ਹੁਣ ਵੀ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਨਾ, ਦੇਖ ਕੇ ਬੜਾ ਵਧੀਆ ਲੱਗਦਾ ਕਿ ਨਹੀਂ, ਉਹ ਸਾਡਾ ਵਿਆਹ ਵਧੀਆ ਸੀ।
ਹੂੰ। ਦੇਖੋ, ਉਦੋਂ ਮੰਜੇ ਬਿਸਤਰੇ ਇਕੱਠੇ ਕਰਦੇ ਹੁੰਦੇ ਸੀ ਹਨਾ
ਹਾਂਜੀ
ਹਾਂਜੀ
ਆਂਢ ਗੁਆਂਢ ਚੋਂ।
ਹਾਂਜੀ।
ਹਾਂਜੀ।
ਹੁਣ ਪੰਦਰਾਂ ਕੁ ਦਿਨ ਪਹਿਲਾਂ ਸਾਡੇ ਗੁਆਂਢ 'ਚ ਵਿਆਹ ਹੋਇਆ, ਉਹਨਾਂ ਨੇ ਦੋ ਜਾਣੇ ਸਾਡੇ ਘਰ ਭੇਜੇ ਸੌਣ ਲਈ ਤੇ ਉਹ ਕਹਿੰਦੇ ਬਿਸਤਰੇ ਤੁਹਾਨੂੰ ਗੁਰਦੁਆਰੇ ਲਿਆ ਦਾਂਗੇ।
ਅੱਛਾ ਜੀ।
ਮੈਂ ਕਿਹਾ ਵੀ ਦੋ ਜਾਣਿਆਂ ਲਈ ਵੀ
ਉਹ
<laughs>
ਹਨਾ, ਵੀ ਹੁਣ ਅਸੀਂ ਦੋ ਜਾਣਿਆਂ ਲਈ ਬਿਸਤਰੇ ਘਰੋਂ ਨਹੀਂ ਕੱਢ ਸਕਦੇ, ਦੇਖ ਲਓ।
ਹਾਂਜੀ। ਹਾਂਜੀ ਹਾਂ।
ਅੱਗੇ ਪੂਰਾ ਪਿੰਡ, ਮਤਲਬ ਚਾਹੇ ਤੁਹਾਡੇ ਸੌ ਬੰਦਾ ਆਉਂਦਾ ਸੀ, ਦੋ ਸੌ ਬੰਦਾ, ਤੇ ਤੁਹਾਡੇ ਪਿੰਡ 'ਚੋਂ ਹੀ ਬਿਸਤਰੇ ਨਹੀਂ ਸੀ ਥੁੜਦੇ, ਹਨਾ।
ਹਾਂਜੀ ਹਾਂਜੀ।
ਇਹ ਸਾਰੀਆਂ ਚੀਜ਼ਾਂ ਹੋਈਆਂ ਹੋਣਗੀਆਂ ਤੁਹਾਡੇ ਵਿਆਹ 'ਚ ਤਾਂ।
ਪਤਾ ਹੁਣ ਉਹ ਹਾਂਜੀ ਹਾਂਜੀ ਸਭ।
ਹਾਂਜੀ, ਆ ਜਿੰਨੇ ਵੀ ਹਾਂ ਸਾਡਾ ਹੁਣ ਵਿਹੜਾ ਹੈ ਨਾ, ਤਕਰੀਬਨ ਸਾਰੇ ਇੱਥੇ ਮ, ਰਿਸ਼ਤੇਦਾਰ ਆਏ ਹੋਏ ਸੀ।
ਹੂੰ।
ਕੋਈ ਇਹ- ਇਹਨਾਂ ਦੇ ਘਰ ਸੌਂ ਗਿਆ, ਕੋਈ ਇੱਧਰ ਸੁੱਤੇ ਪਏ ਸੀ।
ਹਾਂਜੀ।
ਹੁਣ ਤਕਰੀਬਨ ਉਹ ਤੋਂ ਬਾਅਦ ਚੇਂਜ ਹੋ ਗਿਆ ਸਿਸਟਮ।
ਹੂੰ।
ਤੇ ਹੁਣ ਜਿਹੜੇ ਜਦੋਂ ਮੈਂ ਵੀਡੀਓ ਸ਼ੇਅਰ ਕੀਤੀ ਹੈ, ਅਮ, ਮੈਂ YouTube 'ਤੇ ਸ਼ੇਅਰ ਕੀਤੀ ਸੀ ਆਪਣੀ ਵਿਆਹ ਦੀ ਵੀਡੀਓ, ਤੇ ਉਹ ਬਾਹਰੋਂ ਜਿੱਦਾਂ ਹੁਣ ਸ- ਸਾਡੇ ਚਾਚਾ ਜੀ ਹੈ, ਤਾਇਆ ਜੀ ਹੈ, ਇਹ ਸਾਰੇ ਬਾਹਰ ਚਲੇ ਗਏ ਆ, ਉੱਥੇ ਆ ਸਾਰੀਆਂ ਫੈਮਿਲੀਆਂ।
ਸਹੀ। ਹਾਂਜੀ। ਹੂੰ। ਹਾਂਜੀ। ਹੂੰ।
ਤੇ ਉਹ ਜਦੋਂ ਦੇਖਦੇ ਆ ਆਪਣੇ ਪੁਰਾਣੇ ਘਰ, ਮੇਰਾ ਬਟਨਾ ਲੱਗ ਰਿਹਾ ਹੈ, ਉਹ ਬਹੁਤ ਉਹਨਾਂ ਨੂੰ ਜਿੱਦਾਂ ਬਹੁਤ ਹੋਰੇ ਤਰ੍ਹਾਂ ਭਾਵਨਾਵਾਂ ਉਹਨਾਂ ਦੀਆਂ ਹੋਈਆਂ।
ਹਾਂਜੀ। ਹੂੰ।
ਉਹ ਕਹਿੰਦੇ ਵੀ ਸਾਨੂੰ ਅ, ਪੁਰਾਣਾ ਚੇਤਾ ਆ ਗਿਆ ਸਾਨੂੰ। ਉਹ ਬਾਰ-ਬਾਰ ਕਹਿੰਦੇ ਅਸੀਂ ਦ- ਤਕਰੀਬਨ ਅੱਠ ਦਸ ਵਾਰੀ ਦੇਖ ਚੁੱਕੇ ਹਾਂ ਵੀਡੀਓ।
ਹੂੰ। ਤੇ ਇਹਨਾਂ ਦੀ ਕਿੰਨੀ ਤਾਰੀਫ਼ ਕਰ ਰਹੇ ਆ ਲੋਕ ਥੱਲੇ ਕਿ ਕਿੰਨੀ ਸਾਦਗੀ ਨਾਲ ਤਿਆਰ ਹੋਏ ਨੇ। ਉਦੋਂ ਕੁੜੀਆਂ ਹੁੰਦੀਆਂ ਹੀ ਐ ਸੀਗੀਆਂ ਹਨਾ, ਉਦੋਂ ਇੰਨਾ ਉਚੇਚ ਨਹੀਂ ਸੀ।
ਉਹ ਹਾਂਜੀ, ਉਦੋਂ ਐ ਹੀ ਹੁੰਦੇ ਸੀ ਨਾ, ਉਦੋਂ ਕੁਛ ਇੰਨਾ, ਹੁਣ ਤੇ ਅਸਲੀ ਸ਼ਕਲ ਤੁਹਾਨੂੰ ਪਤਾ ਹੀ ਹੈ, ਹੁਣ ਤੇ ਪਤਾ ਪਛ ਹੁਣ ਨਹੀਂ ਪਛਾਣ ਸਕਦੇ ਆਪਾਂ ਨਾ।
ਹਾਂ, ਪਛਾਣ ਹੀ ਨਹੀਂ ਸੱਚੀ, ਹੁਣ ਬੰਦਾ ਪਛਾਣ ਨਹੀਂ ਆਉਂਦਾ ਹਨਾ। ਅਸੀਂ ਇੱਕ ਦਿਨ ਇਹੀ ਗੱਲਾਂ ਕਰਦੇ ਸੀ, ਅਸੀਂ ਕਿਹਾ ਵੀ ਚਲੋ ਸ- ਫੱਬਣਾ ਬਣਨਾ ਮਤਲਬ ਇਹ ਇੱਛਾ ਹੁੰਦੀ ਆ ਹਰ ਕੁੜੀ ਦੀ, ਪਰ ਇੰਨਾ ਬਦਲ ਦਿੰਦੇ ਆ ਤੁਹਾਨੂੰ ਵੀ ਦੂਜੇ ਦਿਨ ਉਹ ਕੁੜੀ ਤੁਹਾਨੂੰ ਕਿਵੇਂ ਦੀ ਲੱਗਦੀ ਹੋਣੀ ਘਰ 'ਚ ਤੁਰੀ ਫਿਰਦੀ।
ਉਹ ਹਾਂਜੀ, ਉਹ ਤਾਂ ਹੈ ਹਾਂਜੀ। ਬਹੁਤ ਜ਼ਿਆਦਾ। <laughs> ਬਿਲਕੁਲ ਨਹੀਂ ਪਛਾਣੇ ਜਾਂਦੇ ਨਾ ਹੁਣ ਤਾਂ, ਬਹੁਤ ਚੇਂਜ ਕਰ ਦਿੰਦੇ ਆ।
ਹਨਾ, ਬਿਲਕੁਲ। ਹਾਂਜੀ।
ਬਟ ਉਹ ਮੈਂ ਤਾਂ ਇਹੀ ਕਹਿੰਦੀ ਆ ਕਿ ਉਹ ਸਾਡੇ ਵਾਲਾ ਟਾਈਮ ਬਹੁਤ ਵਧੀਆ ਸੀ, ਹਨਾ।
ਹੂੰ।
ਤੇ ਹੁਣ ਤੇ ਬਸ ਉਹੀ।
ਤੇ ਅਸੀਂ ਤਾਂ ਇੱਦਾਂ ਵੀ ਸੋਚਦੇ ਹਾਂ, ਮੈਂ ਕਿਹਾ ਅਸੀਂ ਜੇ ਬੱਚਿਆਂ ਦੇ ਵਿਆਹ ਕਰਾਂਗੇ ਨਾ ਤਾਂ ਪਿੰਡ 'ਚ ਹੀ ਕਰਾਂਗੇ, ਅਸੀਂ ਪੈਲਸ 'ਚ ਨਹੀਂ
ਹਾਂਜੀ, ਬਿਲਕੁਲ ਕਰਨੇ ਚਾਹੀਦੇ ਆ।
ਮੇਰਾ ਬੇਟਾ ਤਾਂ ਖੁਦ ਕਹਿ ਰਿਹਾ, ਡੈਡੀ ਉਹਨੂੰ ਹਮੇਸ਼ਾ ਇਹੀ ਕਹਿੰਦੇ ਜਦੋਂ ਵੀ ਉਹਦਾ ਫੋਨ ਆਉਂਦਾ ਕਿ ਤੂੰ ਆ ਜਾ, ਤੇ ਤੇ ਬਸ ਇੱਕ ਹੀ ਇੱਛਾ ਰਹਿ ਗਈ ਹੈ ਤੇਰੇ ਵਿਆਹ ਦੀ, ਹਨਾ, ਕਿ ਉਹ
ਕਰਨਾ।
ਹੂੰ।
ਵੀ ਦੇਖ ਲਈਏ।
ਹਾਂਜੀ।
ਤੇ ਉਹ ਤੂੰ ਆ ਜਾ, ਤੇਰਾ ਪਿੰਡ 'ਚ ਹੀ ਆਪਾਂ ਵਿਆਹ ਕਰਨਾ, ਜਿੱਦਾਂ ਤੇਰੇ ਪਾਪਾ ਦਾ ਕੀਤਾ ਸੀਗਾ ਉਦਾਂ ਹੀ ਆਪਾਂ ਤੇਰਾ ਵਿਆਹ ਪਿੰਡ 'ਚ ਕਰਨਾ ਨਾ।
ਹੂੰ ਹੂੰ।
ਉਹ ਵੀ ਤਿਆਰ ਹੈ, ਉਹ ਕਹਿੰਦਾ ਹਾਂ ਪੈਲਸ ਦਾ ਵਿਆਹ ਕਿਹੜਾ ਵਿਆਹ ਹੁੰਦਾ, ਮੈਂ ਵੀ ਪਿੰਡ 'ਚ ਹੀ ਕਰਾਊਂਗਾ।
ਅਸਲੀ ਵਿਆਹ ਹੀ ਉਹ ਨੇ, ਪਰ ਮੈਨੂੰ ਲੱਗਦਾ ਵੀ ਉਹਨੇ ਕਦੀ ਸ਼ਰਤ ਤਾਂ ਨਹੀਂ ਰੱਖੀ ਵੀ ਮੇਰੀ ਬਰਾਤ ਦਸ ਕੁ ਕਿਲੋਮੀਟਰ ਦੂਰ ਲੈ ਕੇ ਜਾਇਓ, ਇਹ ਨਾ ਵੀ ਹੁਣ ਦੋ
ਇਹ ਨਹੀਂ,
<laughs>
ਕਿਲੋਮੀਟਰ
ਇਹ ਤਾਂ ਜੀ
ਹਾਲੇ
ਤੇ।
ਪਤਾ ਨਹੀਂ ਹੈਗਾ, ਇਹ ਤਾਂ ਕੋਈ ਪਤਾ ਨਹੀਂ ਹੈਗਾ ਇਹ, ਕਿਉਂਕਿ ਅੱਜ ਕੱਲ੍ਹ ਦਾ ਨਹੀਂ ਕੁਝ ਵੀ ਪਤਾ, ਪਤਾ ਨਹੀਂ
ਇਹ ਤਾਂ ਹਾਲੇ ਪਤਾ ਨਹੀਂ, ਇਹ ਹਾਲੇ ਕੁਝ ਨਹੀਂ ਰੱਖਿਆ।
ਹਾਂ, ਸਹੀ ਗੱਲ।
ਅਰੇਂਜਡ ਹੋਣਾ, ਪਤਾ ਨਹੀਂ love ਹੋਣਾ ਹੈ।
ਹਾਂਜੀ।
ਇਸ ਇਸ ਇਹਨੂੰ ਅਸੀਂ ਕਹਿ ਨਹੀਂ ਸਕਦੇ।
ਉਹਨੂੰ ਅਸੀਂ ਇਹ ਤਾਂ ਕੁਛ ਨਹੀਂ ਕਹਿੰਦੇ, ਅਸੀਂ ਉਹਨੂੰ ਇਹੀ ਕਿਹਾ ਕਿ ਤੂੰ
ਹਾਂ, ਇਹ ਤਾਂ ਕੋਈ ਸ਼ਰਤ ਨਹੀਂ ਹੈਗੀ।
ਹਾਂਜੀ।
ਕਰਵਾ ਲੈ ਜਿੱਥੇ ਵੀ ਤੇਰਾ ਮਨ ਕਰੂਗਾ, ਬਟ ਹਾਂ ਇਹ ਸਾਡਾ ਤਾਂ ਬਸ ਇੱਕੋ ਹੀ ਚਾਅ ਹੈ ਕਿ ਅਸੀਂ ਪਿੰਡ 'ਚ ਵਿਆਹ ਕਰਨਾ ਤੇਰਾ, ਹਨਾ, ਕਿ ਅਸੀਂ ਆਪ ਜਿੱਦਾਂ ਅਸੀਂ ਆਪਣੇ ਟਾਈਮ ਤੇ ਆਪਣਾ ਵਿਆਹ ਕੀਤਾ ਸੀ ਉਦਾਂ ਹੀ ਤੇਰਾ ਅਸੀਂ ਕਰੀਏ, ਜਿੱਦਾਂ ਸਾਡਾ ਸਾਡੇ ਘਰਦਿਆਂ ਨੇ ਕੀਤਾ ਸੀ, ਹਨਾ।
ਹਾਂਜੀ। ਹੂੰ। ਹਾਂਜੀ।
ਤੇ ਬਸ।
ਤੇ ਜਿਵੇਂ ਤੁਸੀਂ ਅ, ਜਦੋਂ ਮੇਰਾ ਵਿਆਹ ਵੀ, ਮੇਰੇ ਵਿਆਹ ਨੂੰ ਅਠਾਰਾਂ ਸਾਲ ਹੋ ਗਏ ਹਨਾ, ਤੁਹਾਡੇ ਨਾਲੋਂ ਤਿੰਨ ਕੁ ਸਾਲ ਪਹਿਲਾਂ ਹੀ ਹੋਇਆ।
ਅ ਫਿਰ ਤਾਂ ਹਾਂਜੀ, ਤਿੰਨ ਕੁ ਸਾਲ ਦਾ ਹੀ ਫ਼ਰਕ ਹੈ।
ਹਾਂਜੀ, ਤੇ ਉਹ ਜਿਵੇਂ ਅ, ਵੀ ਉਦੋਂ ਹੁੰਦਾ ਸੀਗਾ ਅ, ਸਾਡੇ ਵੱਲ ਤਾਂ ਪਤਾ ਨਹੀਂ ਹੁਣ ਦੁਆਬੇ 'ਚ ਇਹ ਰਿਵਾਜ ਹੈਗਾ ਜਾਂ ਨਹੀਂ, ਮੋੜਵੀਂ ਗੱਡੀ ਹੈ ਨਾ, ਵੀ ਉਹ ਕੁੜੀ ਅ, ਦੂਜੇ ਦਿਨ ਆਪਣੇ ਘਰ ਫੇਰਾ ਪਾਉਣ ਜਾਂਦੀ ਸੀਗੀ, ਹੈ ਨਾ?
ਹਾਂਜੀ, ਹਾਂਜੀ, ਹੈਗੇ ਆ, ਸਾਡੇ ਵੀ ਹੈਗਾ।
ਹਾਂਜੀ, ਤੇ ਤੁਹਾਡੀ ਹੋਈ ਸੀ ਇਹ ਰਸਮ?
ਹਾਂਜੀ, ਹਾਂਜੀ।
ਹਾਂਜੀ।
ਹੂੰ।
ਸਾਡੇ ਐਕਚੁਅਲੀ ਜ਼ਿਆਦਾ ਟਾਈਮ ਨਹੀਂ ਸੀਗਾ ਕਿਉਂਕਿ ਅਗਲੇ ਦਿਨ ਰਿਸੈਪਸ਼ਨ ਸੀ ਇੱਥੇ ਘਰੇ ਹੀ।
ਹੂੰ।
ਤੇ ਫਿਰ ਅਸੀਂ ਸਵੇਰੇ ਸਵੇਰੇ ਹੀ ਮਤਲਬ ਥੋੜ੍ਹੀ ਦੇਰ ਜਾ ਕੇ ਉਹ ਕਰ ਆਏ ਸੀ, ਆਪਣੀ ਰਸਮ ਪੂਰੀ ਕਰ ਆਏ ਸੀ।
ਸਵੇਰੇ ਸਵੇਰੇ ਜਾ
ਹਾਂਜੀ।
ਹਾਂਜੀ, ਫਿਰ ਬਾਅਦ 'ਚ ਇੱਥੇ ਰਿਸੈਪਸ਼ਨ ਸੀ ਬਾਰਾਂ ਵਜੇ ਤੋਂ ਬਾਅਦ।
ਰਿਸੈਪਸ਼ਨ ਵੀ ਇੱਥੇ ਪਿੰਡ 'ਚ ਹੀ ਸੀ।
ਉਹ ਵੀ ਪਿੰਡ 'ਚ ਹੀ ਕੀਤੀ ਸੀ।
ਅੱਛਾ ਜੀ।
ਹਾਂ, ਨਾਲ ਜਿਹੜਾ ਖੇਤ ਵਿਹਲਾ ਸੀਗਾ, ਉੱਥੇ ਡੈਡੀ ਹੁਣੀ ਕਲਾਕਾਰ ਮੰਗਾਇਆ ਸੀ ਪਾਲੀ ਦੇਤ ਵਾਲੀਆ।
ਹੂੰ। ਅੱਛਾ ਜੀ, ਹੂੰ।
ਹਾਂ, ਕਹਿੰਦੇ ਨਹੀਂ, ਅਸੀਂ ਕਲਾਕਾਰ ਵਧੀਆ ਜਿਹਾ ਇਸ ਤਰ੍ਹਾਂ ਦਾ ਹੀ
ਹਾਂ, ਬਹੁਤ ਚੰਗੀ ਗੱਲ।
ਬੁਲਾਉਣਾ ਆ ਜਿਹੜਾ ਵਧੀਆ ਗਾਉਂਦਾ ਹੋਵੇ।
ਹੂੰ।
ਅਤੇ ਉਹ ਬਹੁਤ ਸੋਹਣਾ ਮਤਲਬ ਉਹ ਪ੍ਰੋਗਰਾਮ ਉਹਨੇ ਪੇਸ਼ ਕੀਤਾ ਸੀ।
ਹਾਂਜੀ।
ਹਾਂਜੀ।
ਹੁਣ ਦੇਖੋ, ਹੁਣ ਆਪਾਂ ਹਰ ਚੀਜ਼ ਨੂੰ ਬਦਲਤਾ ਹਨਾ। ਮੇਰੇ ਮਾਸੀ ਜੀ ਦੇ ਪੋਤਰਾ ਹੋਇਆ ਸੀ ਬੜੇ ਸਾਲਾਂ ਬਾਅਦ, ਉਹਨਾਂ ਨੇ ਅ, ਮਤਲਬ ਕਵੀਸ਼ਰ ਜੱਥਾ ਬੁਲਾਇਆ ਹਨਾ, ਉਹਨਾਂ ਨੇ ਕਵੀਸ਼ਰੀ ਓ ਕੀਤੀ ਸਾਰੇ ਪ੍ਰੋਗਰਾਮ 'ਚ ਤੇ ਉਹ ਬੜਾ ਵਧੀਆ, ਮੈਨੂੰ ਲੱਗਦਾ ਉਸ ਤੋਂ ਸੋਹਣਾ ਮੈਂ ਪ੍ਰੋਗਰਾਮ ਹੀ ਨਹੀਂ ਕਦੀ ਦੇਖਿਆ, ਵੀ ਇੰਨੇ ਸ਼ਾਂਤ ਹੋ ਕੇ ਲੋਕ ਸੁਣ ਰਿਹਾ, ਉੱਥੇ ਕੋਈ ਸ਼ਰਾਬ ਨਹੀਂ ਪੀ ਰਿਹਾ, ਕੋਈ ਭੰਗੜਾ ਨਹੀਂ ਪਾ ਰਿਹਾ, ਇਹ ਚੀਜ਼ਾਂ ਹਨਾ, ਵੀ ਸੁਣੀ ਗਏ, ਉਹ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ।
ਅੱਛਾ। ਹਾਂਜੀ। ਹੂੰ, ਹੂੰ, ਹਾਂਜੀ।
ਆਪਣੇ ਹੁਣ ਬਿਲਕੁਲ ਹੀ ਬਦਲਤਾ ਸੀ, ਹੁਣ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਸਾਡਾ ਵਿਆਹ ਹੋ ਰਿਹਾ ਕਿ ਅਸੀਂ ਇੱਥੇ ਮਤਲਬ ਉਹ ਮੁਜਰੇ ਜਿਹਾ ਵਾਲਾ ਅਸੀਂ ਹਿਸਾਬ ਕਿਤਾਬ ਕਰ
ਵੈਸੇ ਹੀ ਹਾਂਜੀ, ਹਾਂਜੀ, ਹਾਂ,
ਬਿਲਕੁਲ ਬਿਲਕੁਲ,
ਲਿਆ ਵਿਆਹਾਂ ਦਾ, ਹਨਾ।
ਬਿਲਕੁਲ ਇਹੀ ਚੀਜ਼ ਹੈ।
ਉਹ ਬਿਲਕੁਲ ਅਲੱਗ ਸਿਸਟਮ ਹੈ ਤਾਂ।
ਹਾਂਜੀ।